ਗੁਰੂ ਸਥਾਨ ਦੇ ਸਤਿਕਾਰ ਦੀ ਗੱਲ ਸੀਗੀ, ਹਰਿਮੰਦਰ ਦੀ ਅਜ਼ਮਤ ਦੀ ਗੱਲ ਸੀਗੀ ਤੇ ਲੋਕੀ ਜਾਨਾਂ ਹੋਣ ਕੇ ਲੜੇ। ਬੜੀਆਂ ਲਾਸ਼ਾਂ, ਬੜੀਆਂ ਲੋਥਾਂ ਦੇ ਢੇਰ ਵੇਖੇ ਆ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਕਿੰਨੀਆਂ ਲਾਸ਼ਾਂ, ਕਿੰਨੇ ਹਾਲਾਤ ਸੀਗੇ।
ਹੂੰ ਹੂੰ
ਟੈਂਕ ਆ ਗਏ, ਤੋਪਾਂ ਦੇ ਗੋਲੇ ਆ ਗਏ, ਅੰਧਾਂ ਤੋਂ ਫੈਰੀ ਹੋ ਗਈ। ਜਿਹੜਾ ਵਿਚਾਰਾ ਬੱਚਾ, ਬਜ਼ੁਰਗ, ਗਰੀਬ ਗਰੀਬ ਜੋ ਸੀਗਾ ਉਹਨਾਂ ਨੂੰ ਚੁਣ ਚੁਣ ਕੇ ਮਾਰੇ। ਸਰਾਂ ਦੇ ਹਰ ਕਮਰੇ 'ਚ ਪਹਿਲਾਂ ਕਮਾਂਡਰ ਬਾਹਰ ਕੁੰਡੀ ਲਾਈਆਂ, ਮੁੜ ਹਰ ਕਮਰੇ 'ਚ ਰੋਸ਼ਨਾਂ 'ਚ ਬੰਬ ਸਿੱਟੇ ਗ੍ਰਨੇਡ ਦਾ।
ਅੱਛਾ।
ਇਹ ਹਾਲ ਹੋ ਗਏ ਸੀਗੇ ਵੀ ਲਾਸ਼ਾਂ ਗਲ ਗਈਆਂ ਸੀ ਅੰਦਰ ਬੁਰੀ ਤਰ੍ਹਾਂ। ਅਸੀਂ ਉਹ ਹਾਲਾਤ ਵੇਖੇ ਜੀ। ਮੈਨੂੰ ਯਾਦ ਹੈ ਵੀ ਵਿਰਸਾ ਸਿੰਘ ਵਲਟੋਹਾ ਜਿਹੜਾ ਆਪਣੇ ਮੰਤਰੀ ਸੀਗੇ, ਇਹ ਪਾਣੀ ਦੀ ਟੈਂਕੀ ਤੇ ਮੋਰਚਾ ਸੀ ਉਹਨਾਂ ਦਾ, ਉੱਪਰ ਮੋਰਚਾ ਸੀਗਾ ਤੇ ਬਾਹਰੋਂ ਜਦੋਂ ਟੈਂਕ ਦੇ ਫਾਇਰ ਆਉਣ ਲੱਗੇ, ਟੂਬ 'ਚ ਮੋਟਰ ਦੇ ਫਾਇਰ ਆਉਣ ਲੱਗੇ ਟੈਂਕੀ ਤੇ, ਤਾਂ ਟੈਂਕੀ ਹਿੱਲਣ ਲੱਗ ਗਈ, ਹਿੱਲਣ ਲੱਗ ਗਈ, ਪਤਾ ਨਹੀਂ ਵੀ ਟੈਂਕੀ ਟੁੱਟੂਗੀ ਤੇ ਸਾਰੇ ਥੱਲੇ ਆ ਗਏ ਟੈਂਕੀ ਤੋਂ, ਤੇ ਜਿਹੜਾ ਸੀ ਮਲਬਾ ਉਹ ਥੱਲੇ ਗਿਰਨ ਲੱਗ ਗਿਆ।
ਹੂੰ
ਵੱਡਾ ਗੋਲਾ ਵੱਜਿਆ ਤੇ ਸਾਰਾ ਪਾਣੀ ਨਾ ਜੀ ਉੱਥੇ ਥੱਲੇ ਇਕੱਠਾ ਹੋ ਗਿਆ ਸਰਾਂ ਦੀ। ਹੁਣ ਤਾਂ ਵੇਖਣਾ, ਪਹਿਲਾਂ ਸਰਕਾਰ ਦੇ ਵਿੱਚ ਉਹ ਖਾਲੀ ਜਗ੍ਹਾ ਹੁੰਦੀ ਸੀ, ਹੁਣ ਤਾਂ ਉਹ ਬਣਾਤੇ ਉਹਨਾਂ ਨੇ ਬਾਥਰੂਮ ਬਣਾਤੇ, ਪਹਿਲਾਂ ਖਾਲੀ ਜਗ੍ਹਾ ਹੁੰਦੀ ਸੀਗੀ। ਉਹ ਪਾਣੀ ਟੈਂਕੀ ਟੁੱਟੀ ਨਾ ਜੀ, ਸਾਰਾ ਪਾਣੀ ਉੱਥੇ ਇਕੱਠਾ ਹੋ ਗਿਆ। ਚਲੋ ਛੇ ਜੂਨ ਨੂੰ ਜਦੋਂ ਬੰਦੇ ਫੜੇ ਸਾਰੇ, ਮੈਂ ਹਾਲਾਤ ਦੱਸ ਰਿਹਾ ਕਿਸ ਤਰ੍ਹਾਂ ਹਾਲਾਤ ਸੀਗੇ।
ਹਾਂਜੀ ਹਾਂਜੀ।
ਜਿਹੜੇ ਬੰਦੇ ਭੋਰੇ 'ਚ ਲੁਕੇ ਹੋਏ ਸੀਗੇ, ਜਿੱਥੇ ਕਣਕ ਰੱਖਦੇ ਆ ਥੱਲੇ, ਉੱਥੋਂ ਕੱਢ ਕੇ ਤੇ ਉੱਥੇ ਲਿਆ ਕੇ ਬਿਠਾ ਤੇ ਪਾਣੀ ਵਿੱਚ ਖੜੇ ਕਰਤੇ, ਕਿਉਂ ਗੈਲਰੀ ਸਾਰੀ ਭਰੀਆਂ ਸੀਗੀ, ਜਗ੍ਹਾ ਨਹੀਂ ਸੀਗੀ।
ਜਿਹੜੀ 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 ਸੰਗਤ ਆਮ ਸੰਗਤ ਸੀ, ਸ਼ਰਧਾਲੂ ਸੰਗਤ ਸੀ।
ਜਿਹੜੀ ਆਮ ਸਿੰਘ ਸ਼ਰਧਾਲੂ ਸੰਗਤ ਸੀਗੀ, ਇਹ ਮੇਰੀ ਅੱਖੀਂ ਡਿੱਠੀ ਗੱਲ ਹੈ, ਕਿਉਂਕਿ ਸਾਡੇ ਦੋ ਸਿੰਘ ਬੜੇ ਜ਼ਖਮੀ ਹੋ ਗਏ ਸੀ ਉੱਥੇ ਬ੍ਰਹਮਕੋਟ ਅਖਾੜੇ 'ਚ ਬੰਬ ਦਾ ਗੋਲਾ ਚੱਲਿਆ, ਭਾਈ ਮਹਿੰਦਰ ਸਿੰਘ ਤੇ ਭਾਈ ਗੁਰਮੀਤ ਸਿੰਘ, ਅਸੀਂ ਲੈ ਕੇ ਆਏ ਸੀ ਤਿੰਨ ਸਰਾਂ 'ਚ ਡਾਕਟਰ ਕੋਲ ਇਲਾਜ ਕਰਾਉਣ ਵਾਸਤੇ, ਤੇ ਉੱਥੋਂ ਵਾਪਸ ਜਾ ਨਹੀਂ ਸਕੇ, ਉੱਥੇ ਰੁਕ ਗਏ ਸੀ। ਉੱਥੇ ਪੁਲਿਸ ਨੇ ਬਿਠਾ ਕੇ ਮਿਲਟਰੀ ਨੇ ਉੱਪਰ ਗ੍ਰਨੇਡ ਤੇ ਉੱਤੇ ਐਲਐਮਜੀ ਦੇ ਫਾਇਰ ਸ਼ੁਰੂ ਕਰਤੇ। ਉਹਦੇ ਵਿੱਚ ਵਿੱਚ ਨਾ ਨਾ ਕਰਦੇ ਮੇਰੇ ਵੇਖੋ ਕਿ ਜੀ ਕਿ ਡੇਢ ਕੁ ਦੋ ਸੌ ਬੰਦਾ, ਬੱਚਾ, ਬਜ਼ੁਰਗ ਉੱਥੇ ਸ਼ਹੀਦ ਹੋ ਗਿਆ। ਜਿਹੜਾ ਪਾਣੀ ਆ ਥੱਲੇ ਖੂਨ ਨਾਲ ਭਰ ਗਿਆ,
ਹੂੰ ਹੂੰ ਜਿਹੜਾ ਟੈਂਕੀ ਦਾ ਪਾਣੀ ਆਇਆ ਸੀ ਲਾਲ ਹੋਇਆ।
ਹਾਂ ਉਹ ਸਾਰਾ ਲਾਲ ਹੋ ਗਿਆ ਪਾਣੀ ਸਾਰਾ ਜਾਵੇ।
ਹੂੰ ਹੂੰ
ਹੁਣ ਜੂਨ ਦਾ ਮਹੀਨਾ, ਬਰੂਦ ਦਾ, ਗਰਮੀ ਅੱਤ ਦੀ, ਪੀਣ ਨੂੰ ਪਾਣੀ ਨਹੀਂ ਸੀਗਾ। ਤੇ ਉੱਥੇ ਮੈਂ ਹੈਰਾਨ ਸੀ ਵੀ ਲੋਕਾਂ ਨੇ ਉਹ ਜਿਹੜਾ ਪਾਣੀ ਨਾ, ਖੂਨ ਵਾਲਾ ਪਾਣੀ, ਉਹ ਲਾਸ਼ ਪਾਸੇ ਕਰਕੇ ਉਹ ਪਾਣੀ ਪੀ ਕੇ ਤੁਹਾਡੀ ਪਿਆਸ ਬੁਝਾਈ ਜੀ। ਖੂਨ ਤੱਕ ਲੋਕਾਂ ਨੇ ਪੀਤਾ।
ਤਰਾਸਦੀ ਸੀ।
ਇਹ ਡਿਊਟੀ ਤਰਾਸਦੀ ਸੀ। ਮੈਨੂੰ ਇੱਕ ਸੀਨ ਅੱਜ ਨਹੀਂ ਭੁੱਲਦਾ, ਇੱਕ ਮਾਂ ਮਰੀ ਪਈ ਹੈ।
ਦਰਬਾਰ ਸਾਹਿਬ ਦੀ ਜਦੋਂ ਵੀ ਕਦੇ ਗੱਲ ਹੋਊਗੀ ਜਾਂ ਉੱਨੀ ਸੌ ਚੁਰਾਸੀ ਦੇ ਕਹਿਰ ਦਾ ਵਾਰਤਾਲਾਪ ਦੀ ਗੱਲ ਹੋਊਗੀ, ਉਦੋਂ ਅੱਖਾਂ 'ਚ ਪਾਣੀ ਤੇ ਆਊਗਾ, ਕਿਉਂਕਿ ਅਸੀਂ ਅੱਜ ਦੇ ਸਾਡੇ ਜਿਹੜੇ ਨਵਜੰਮੇ ਬੱਚੇ ਆ ਨਾ, ਸ਼ਾਇਦ ਅੱਜ ਤੋਂ ਦਸ ਸਾਲ ਬਾਅਦ ਵੀ ਜਦੋਂ ਉਸ ਗਾਥਾ ਨੂੰ ਸੁਣਨਗੇ, ਉਸ ਸ਼ਾਇਦ ਕਹਾਣੀ ਨੂੰ ਬਿਆਨ ਕਰਨ ਵੇਲੇ ਸ਼ਾਇਦ ਉਦੋਂ ਜਿਹੜੇ ਚਸ਼ਮਦੀਦ ਗਵਾਹ ਹੋਣਗੇ, ਕੋਈ ਹੋਊਗਾ ਕੋਈ ਫਾਨੀ ਸੰਸਾਰ ਤੋਂ ਚੱਲ ਜਾਊਗਾ, ਪਰ ਉੱਨੀ ਸੌ ਚੁਰਾਸੀ ਦਾ ਕਹਿਰ ਜਿਹੜਾ ਵਾ ਉਹ ਅਜੇ ਵੀ ਅੱਖਾਂ 'ਚ ਹੰਝੂ ਲਿਆ ਦਿੰਦਾ। ਤਜਿੰਦਰ ਸਿੰਘ ਟਿੰਮਾ ਜੀ, ਸਾਡੇ ਨਾਲ ਮੌਜੂਦ ਆ, ਕਿਉਂਕਿ ਦੇਸ਼ ਧਰੋਹ ਦਾ ਪਰਚਾ ਦਰਜ ਹੋਇਆ ਤੇ ਮੈਂ ਵੀ ਚਾਹੁੰਦਾ ਸੀ ਕਿ ਥੋੜਾ ਜਿਹਾ ਇਤਿਹਾਸ ਤੋਂ ਪ- ਪੰਛੀ ਝਾਤ ਮਾਰੀ ਜਾਵੇ ਕਿ ਕਾਰਨ ਕੀ ਸੀ ਅੱਜ ਦੇ ਦੇਸ਼ ਧਰੋਹ ਦੇ ਪਰਚੇ ਦੇ ਵਿੱਚ। ਤੇ ਤੁਸੀਂ ਵੇਖ ਸਕਦੇ ਹੋ ਕਿ ਉੱਨੀ ਸੌ ਤਿਰਾਸੀ ਦੇ ਵਿੱਚ ਜਿੱਥੇ ਪਰਚਾ ਦਰਜ ਹੋਇਆ ਤੇ ਉੱਨੀ ਸੌ ਚੁਰਾਸੀ ਦੀ ਪੀੜਾ ਜਿਹੜੀ ਸ਼ਾਇਦ ਉਹ ਹੱਡਾਂ 'ਚ ਸਮੋਈ ਵੀ ਆ, ਅੱਖੀਂ ਡਿੱਠਾ ਹਾਲ ਵੀ ਬਿਆਨ ਕਰ ਰਹੇ ਆ, ਪਰ ਉਹ ਪੀੜਾ ਸੀ ਜਿਹੜੀ ਪੀੜਾ ਅਜੇ ਵੀ ਝੰਜੋੜਦੀ ਆ। ਤੇ ਜਦੋਂ ਜੂਨ ਚੁਰਾਸੀ ਆਉਂਦੀ ਆ ਨਾ, ਬਹੁਤੇ ਸਾਡੇ ਫੇਸਬੁੱਕੀ ਵਿਦਵਾਨ ਕਹਿ ਦਿੰਦੇ ਕਿ ਸਾਨੂੰ ਭੁੱਲ ਜਾਣਾ ਚਾਹੀਦਾ, ਤੇ ਮੈਨੂੰ ਲੱਗਦਾ ਕਿ ਉਹਨਾਂ ਨੂੰ ਦੇਖ ਲੈਣਾ ਚਾਹੀਦਾ ਕਿ ਸ਼ਾਇਦ ਉਦੋਂ ਦੀ ਪੀੜਾ ਬਿਆਨ ਕਰਨ ਵਾਲਾ ਵੀ ਜਿਹੜਾ ਵੀ ਕੋਈ ਹੋਊਗਾ, ਉਹਦੇ ਅੱਖੀਂ ਡਿੱਠਾ ਹਾਲ ਜਦੋਂ ਬਿਆਨ ਕਰੂਗਾ ਤੇ ਉਸ ਸਮੇਂ ਦਾ ਮੰਜ਼ਰ ਉਹ ਅਜੇ ਵੀ ਅੱਖਾਂ 'ਚ ਹੰਝੂ ਲੈ ਕੇ ਆਉਂਦਾ।